ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ, ਤੇ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਬਹੁਤ ਜ਼ਿਆਦਾ ਪਸੰਦ ਆਊਗੀ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਜੀ। ਤੇ ਅੱਜ ਆਪਾਂ ਇਹ ਵੀਡੀਓ ਲੈ ਕੇ ਆਏ ਜਿਵੇਂ ਕਿ ਆਪਣੇ ਕਿਚਨ ਟਾਵਲ ਹੁੰਦੇ ਹੈਗੇ, ਤੇ ਆਪਾਂ ਪੋਣੇ ਕਹਿ ਦਿੰਨੇ ਇਹਨਾਂ ਨੂੰ ਪੰਜਾਬੀ 'ਚ। ਤੇ ਇਹ ਆਪਾਂ ਪੋਣੇ ਧੋਣ ਦਾ ਜੀ ਅੱਜ ਬਹੁਤ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ ਜੀ, ਤੇ ਬਿਨਾਂ ਹੱਥਾਂ ਨਾਲ ਰਗੜੇ ਤੇ ਆਪਾਂ ਕਿਵੇਂ ਪੋਣੇ ਧੋ ਸਕਦੇ ਆਂਗੇ। ਮੈਲੇ ਤੋਂ ਮੈਲੇ ਚਕਨਾਈ ਵਾਲੇ ਪੋਣੇ ਆਪਾਂ, ਜਿਵੇਂ ਘਿਓ ਤੇਲ ਵਾਲੇ ਹੁੰਦੇ ਹੈਗੇ। ਤੇ ਕਈ ਵਾਰ ਜੀ ਜਿਵੇਂ ਆਪਾਂ ਸਿੰਪਲ ਰੋਟੀ ਬਣਾਉਂਦੇ ਆਂਗੇ, ਉਦੋਂ ਤਾਂ ਇੰਨੇ ਇਹ ਨਹੀਂ ਪੋਣੇ ਇਹ ਗੰਦੇ ਹੁੰਦੇ, ਮਤਲਬ ਚਕਨਾਈ ਵਗੈਰਾ ਨਹੀਂ ਲੱਗਦੀ ਹੈਗੀ ਪੋਣਿਆਂ ਨੂੰ। ਤੇ ਜਦੋਂ ਆਪਾਂ ਪਰੌਂਠੇ ਵਗੈਰਾ ਬਣਾ ਕੇ ਰੱਖਦੇ ਆ ਇਹਨਾਂ ਦੇ ਵਿੱਚ, ਤੇ ਇਹ ਬਹੁਤ ਜ਼ਿਆਦਾ ਚਿਪਚਿਪੇ ਹੋ ਜਾਂਦੇ ਹੈਗੇ ਤੇਲ ਘਿਓ ਦੇ ਨਾਲ। ਤੇ ਇਸ ਤਰੀਕੇ ਨਾਲ ਜੀ ਆਪਣੇ ਵੀ ਪੋਣੇ ਇਹ ਕਾਫੀ ਜ਼ਿਆਦਾ ਗੰਦੇ ਸੀਗੇ, ਤੇ ਇਹਨਾਂ ਨੂੰ ਹੁਣ ਧੋਣ ਲੱਗੀ ਆ ਜੀ। ਤੇ ਇਸ ਨਵੇਂ ਤਰੀਕੇ ਨਾਲ ਤੇ ਤੁਸੀਂ ਵੀ ਪੋਣੇ ਧੋਣੇ ਸਿੱਖੋ ਜੀ, ਬਹੁਤ ਸੌਖਾ ਤਰੀਕਾ ਗਾ ਇਹ। ਤੇ ਬਿਨਾਂ ਹੱਥਾਂ ਨਾਲ ਰਗੜੇ ਜੀ ਅੱਜ ਆਪਾਂ ਤੁਹਾਨੂੰ ਪੋਣੇ ਧੋਣ ਦਾ ਸੌਖਾ ਤਰੀਕਾ ਸਿਖਾਉਣ ਲੱਗੇ ਆਂਗੇ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਚਲੋ ਜੀ, ਹੁਣ ਆਪਾਂ ਤਰੀਕਾ ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਨਾਲ, ਵੀਡੀਓ ਸਟਾਰਟ ਕਰਨ ਲੱਗੇ ਆਪਾਂ। ਤੇ ਕਿਵੇਂ ਆਪਾਂ ਇਹਨਾਂ ਨੂੰ ਧੋਣਾ ਹੈਗਾ ਪੋਣਿਆਂ ਨੂੰ। ਇਹ ਆਪਣੇ ਚਾਰ ਤੋਂ ਪੰਜ ਪੋਣੇ ਆਂਗੇ, ਤੇ ਬਹੁਤ ਹੀ ਜ਼ਿਆਦਾ ਗੰਦੇ ਸੀਗੇ ਇਹ। ਇਹ ਵੇਖੋ ਕਿੰਨੇ ਗੰਦੇ ਹੋ ਰਹੇ ਆ ਇਹ। ਤੇ ਇਧਰ ਆਪਾਂ ਲੈ ਲਿਆ ਜੀ ਸਭ ਤੋਂ ਪਹਿਲਾਂ ਇੱਕ ਬਰਤਨ ਦੇ ਵਿੱਚ ਪਾਣੀ, ਤੇ ਪਾਣੀ ਨੂੰ ਆਪਾਂ ਥੋੜਾ ਜਿਹਾ ਗਰਮ ਹੋਣ ਦੇਵਾਂਗੇ। ਗੈਸ ਆਪਾਂ ਨੇ ਔਨ ਕਰ ਲਿਆ ਏ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹ ਪੋਣੇ ਇਹਦੇ ਵਿੱਚ, ਇਸੇ ਤਰ੍ਹਾਂ ਹੀ ਆਪਾਂ ਪਾ ਲਾਂਗੇ। ਇਸ ਤਰੀਕੇ ਨਾਲ ਆਪਾਂ ਸਾਰੇ ਪੋਣੇ ਇਹਦੇ ਵਿੱਚ ਐਡ ਕਰ ਲਾਂਗੇ। ਗੈਸ ਆਪਾਂ ਲੋ ਟੂ ਮੀਡੀਅਮ ਰੱਖਣਾ ਜੀ, ਜ਼ਿਆਦਾ ਗੈਸ ਤੇਜ਼ ਨਹੀਂ ਕਰਨਾ ਆਪਾਂ ਨੇ ਇੱਥੇ। ਤੇ ਪੋਣਿਆਂ ਨੂੰ ਜੀ ਇਸ ਤਰੀਕੇ ਨਾਲ ਆਪਾਂ ਚਿਮਟੇ ਦੀ ਸਹਾਇਤਾ ਨਾਲ ਹੀ ਇਹਦੇ ਵਿੱਚ ਇਸ ਤਰੀਕੇ ਨਾਲ ਨੱਪ ਦਾਂਗੇ ਆਪਾਂ। ਪਾਣੀ ਦੇ ਵਿੱਚ ਚੰਗੀ ਤਰ੍ਹਾਂ ਭਿਉਂ ਦਾਂਗੇ ਇਹਨਾਂ ਨੂੰ। ਤੇ ਹੁਣ ਆਪਾਂ ਜਿਹੜੀ ਚੀਜ਼ ਲੈਣੀ ਹੈ ਜੀ, ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਸਰਫ। ਜੋ ਵੀ ਤੁਸੀਂ ਸਰਫ ਵਰਤਦੇ ਹੋ ਘਰ ਦੇ ਵਿੱਚ ਕੱਪੜੇ ਧੋਣ ਲਈ, ਡੇਢ ਚਮਚਾ ਆਪਾਂ ਸਰਫ ਦਾ ਪਾਵਾਂਗੇ ਇੱਥੇ। ਜੇਕਰ ਤੁਹਾਡੇ ਪੋਣੇ ਜ਼ਿਆਦਾ ਗੰਦੇ ਆ ਜਾਂ ਜ਼ਿਆਦਾ ਮਾਤਰਾ ਦੇ ਵਿੱਚ ਹੈਗੇ ਆ ਤਾਂ ਤੁਸੀਂ ਵੱਧ ਸਰਫ ਲੈ ਸਕਦੇ ਆਂਗੇ।
ਤੇ ਇਸ ਤਰੀਕੇ ਨਾਲ ਆਪਾਂ ਪੋਣਿਆਂ ਨੂੰ ਹਿਲਾ ਲਾਂਗੇ। ਸਰਫ ਇਹਦੇ ਵਿੱਚ ਮਿਕਸ ਹੋ ਜੂਗੀ ਚੰਗੀ ਤਰ੍ਹਾਂ, ਸਾਰੇ ਪੋਣਿਆਂ ਤੇ ਲੱਗ ਜੂਗੀ ਸਰਫ ਇਸ ਤਰੀਕੇ ਨਾਲ। ਤੇ ਗੈਸ ਆਪਣਾ ਚਾਲੂ ਰੱਖਣਾ ਜੀ ਮੀਡੀਅਮ ਫਲੇਮ ਤੇ, ਜ਼ਿਆਦਾ ਤੇਜ਼ ਗੈਸ ਨਹੀਂ ਕਰਨਾ ਹੈਗਾ ਇੱਥੇ ਆਪਾਂ ਨੇ। ਤੇ ਹੁਣ ਜਿਹੜੀ ਆਪਾਂ ਦੂਸਰੀ ਚੀਜ਼ ਲੈਣੀ ਹੈ ਜੀ, ਇਹ ਆਪਾਂ ਲਵਾਂਗੇ ਚਿੱਟਾ ਸਿਰਕਾ, ਜਿਹੜਾ ਆਪਾਂ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਵਰਤਦੇ ਹਾਂ ਤੇ ਸਫਾਈ ਲਈ ਵੀ ਇਹ ਬਹੁਤ ਜ਼ਿਆਦਾ ਚੀਜ਼ਾਂ ਦੇ ਵਿੱਚ ਵਰਤਿਆ ਜਾਂਦਾ ਤੇ ਬਹੁਤ ਜ਼ਿਆਦਾ ਵਧੀਆ ਇਹਦੇ ਨਾਲ ਸਫਾਈ ਹੁੰਦੀ, ਕਲੀਨਿੰਗ ਹਰ ਇੱਕ ਚੀਜ਼ ਦੀ। ਤੇ ਹੁਣ ਆਪਾਂ ਇਹ ਦੋ ਚਮਚ ਪਾਵਾਂਗੇ ਜੀ, ਅੰਦਾਜ਼ੇ ਦੇ ਨਾਲ ਤੁਸੀਂ ਪਾ ਦੇਣੇ ਆ ਦੋ ਚਮਚ। ਇਸ ਤਰੀਕੇ ਨਾਲ ਬਸ ਆਪਾਂ ਸਿਰਫ ਦੋ ਚਮਚ ਹੀ ਪਾਉਣੇ ਆ। ਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹ ਦੇਖੋ ਸਿਰਕੇ ਨਾਲ ਇਹ ਨਾਲ ਦੀ ਨਾਲ ਝੱਗ ਉੱਠਣ ਲੱਗ ਗਈ। ਤੇ ਸਿਰਕਾ ਇਹ ਬਹੁਤ ਜ਼ਿਆਦਾ ਵਧੀਆ ਕਲੀਨਿੰਗ ਦੇ ਕੰਮ ਆਉਂਦਾ ਜੀ, ਤੇ ਹਰ ਇੱਕ ਚੀਜ਼ ਦੀ ਕਲੀਨਿੰਗ ਬਹੁਤ ਵਧੀਆ ਹੋ ਜਾਂਦੀ ਸਿਰਕੇ ਨਾਲ। ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਪੋਣਿਆਂ ਦੇ ਵਿੱਚ। ਦੇਖੋ ਨਾਲ ਦੀ ਨਾਲ ਮੈਲ ਨਿਕਲਣੀ ਪੋਣਿਆਂ ਦੀ ਸ਼ੁਰੂ ਹੋ ਗਈ। ਦੇਖੋ ਕਿੰਨਾ ਗੰਦਾ ਪਾਣੀ ਲੱਗ ਰਿਹਾ ਹੁਣੇ, ਸਾਰਾ ਇਹ ਜਿਹੜਾ ਤੇਲ ਘਿਓ ਜੰਮਿਆ ਹੋਇਆ। ਤੇ ਇਸ ਤਰੀਕੇ ਨਾਲ ਬਹੁਤ ਵਧੀਆ ਇਹ ਪੋਣੇ ਸਾਫ਼ ਹੁੰਦੇ ਆਪਣੇ, ਤੇ ਜ਼ਿਆਦਾ ਆਪਾਂ ਨੂੰ ਮਿਹਨਤ ਵੀ ਨਹੀਂ ਕਰਨੀ ਪੈਂਦੀ ਇੱਥੇ। ਕਈ ਵਾਰ ਜਦੋਂ ਆਪਾਂ ਹੱਥਾਂ ਨਾਲ ਪੋਣੇ ਸਾਫ਼ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਆ ਜੀ ਸਾਫ਼ ਕਰਨੇ, ਤੇ ਨਿਖਰਦੇ ਵੀ ਨਹੀਂ ਉਹ ਛੇਤੀ। ਤੇ ਇਸ ਤਰੀਕੇ ਨਾਲ ਤੁਸੀਂ ਬਿਨਾਂ ਰਗੜੇ, ਬਿਨਾਂ ਮਿਹਨਤ ਤੇ ਸਾਫ਼ ਕਰ ਸਕਦੇ ਪੋਣੇ। ਪੰਜ ਤੋਂ ਛੇ ਮਿੰਟ ਜੀ, ਵੱਧ ਤੋਂ ਵੱਧ ਸੱਤ ਮਿੰਟ ਆਪਾਂ ਇਸ ਨੂੰ ਇਸ ਤਰੀਕੇ ਨਾਲ ਗੈਸ ਤੇ ਚਾਲੂ ਰੱਖਣਾਗਾ ਤੇ ਪੋਣੇ ਆਪਾਂ ਹਿਲਾਉਂਦੇ ਰਹਿਣਾਗਾ। ਸੱਤ ਕੁ ਮਿੰਟ ਲੱਗਣਗੇ ਆਪਾਂ ਨੂੰ ਇਸ ਤਰੀਕੇ ਨਾਲ ਜੀ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੇ ਇਹ ਜਿਹੜਾ ਆਪਾਂ ਇਹ ਪੋਣੇ ਭਿਉਂਤੇ ਹੈਗੇ ਇਹਦੇ ਵਿੱਚ, ਤੇ ਹੁਣ ਆਪਾਂ ਇਹਨੂੰ ਅੱਧੇ ਘੰਟੇ ਲਈ ਇਸੇ ਤਰ੍ਹਾਂ ਹੀ ਰੱਖ ਦਾਂਗੇ ਜੀ, ਇਸੇ ਪਾਣੀ ਦੇ ਵਿੱਚ ਹੀ, ਗਰਮ ਪਾਣੀ ਦੇ ਵਿੱਚ ਇਸੇ ਤਰ੍ਹਾਂ ਹੀ ਭਿੱਜੇ ਹੋਏ। ਤੇ ਲਓ ਜੀ, ਹੁਣ ਆਪਾਂ ਅੱਧੇ ਘੰਟੇ ਬਾਅਦ ਤੁਹਾਨੂੰ ਪੋਣੇ ਦਿਖਾ ਰਹੇ ਹਾਂ। ਤੇ ਵੇਖੋ ਸਾਰਾ ਇਹਨਾਂ ਦਾ ਚਕਨਾਈ ਵਗੈਰਾ ਤੇ ਜੋ ਵੀ ਮੈਲ ਮੂਲ ਸੀ ਪੋਣਿਆਂ ਦੀ, ਤੇ ਉਹ ਸਾਰੀ ਬਾਹਰ ਆ ਚੁੱਕੀ ਹੈ। ਤੇ ਹੁਣ ਆਪਾਂ ਲੈ ਚੱਲਦੇ ਹਾਂ ਇਹਨੂੰ ਬਾਹਰ। ਤੇ ਪਾਣੀ ਹਜੇ ਵੀ ਬਹੁਤ ਜ਼ਿਆਦਾ ਗਰਮ ਹੈਗਾ। ਤੇ ਲਓ ਜੀ, ਹੁਣ ਆਪਾਂ ਇੱਕ ਤਸਲਾ ਲੈ ਲਿਆ ਇਦਾਂ ਦਾ ਬੱਠਲ, ਤੇ ਥੋੜਾ ਜਿਹਾ ਆਪਾਂ ਪਹਿਲਾਂ ਜਿਹੜਾ ਇਹ ਸਰਫ ਵਾਲਾ ਪਾਣੀ ਆ ਇਹਦੇ ਵਿੱਚ ਕੱਢ ਦਾਂਗੇ।
ਪਹਿਲਾਂ ਆਪਾਂ ਇਹਨੂੰ ਵੀ ਸਾਫ਼ ਕਰ ਲਾਂਗੇ ਮਾੜਾ ਜਿਹਾ। ਇਹਦੇ ਵਿੱਚ ਆਪਾਂ ਪੋਣੇ ਸਾਫ਼ ਪਾਣੀ ਵਿੱਚ ਦੀ ਕੱਢਾਂਗੇ। ਤੇ ਹੁਣ ਆਪਾਂ ਪੋਣਿਆਂ ਨੂੰ ਬਿਲਕੁਲ ਵੀ ਰਗੜਨਾ ਨਹੀਂ ਹੈਗਾ, ਤੇ ਇਸੇ ਤਰੀਕੇ ਨਾਲ ਇਧਰ ਬਰਤਨ 'ਚ ਕੱਢ ਲਾਂਗੇ ਆਪਾਂ, ਤਸਲੇ ਦੇ ਵਿੱਚ ਸਾਫ਼ ਪਾਣੀ ਦੇ ਵਿੱਚ ਕੱਢ ਲਾਂਗੇ ਇਹਨਾਂ ਨੂੰ ਆਪਾਂ। ਤੇ ਆਪਾਂ ਬਿਲਕੁਲ ਵੀ ਰਗੜੇ ਨਹੀਂ ਇੱਥੇ ਪੋਣੇ, ਤੇ ਇਸੇ ਤਰੀਕੇ ਨਾਲ ਹੀ ਆਪਾਂ ਇਹਦੇ ਵਿੱਚ, ਇਹ ਵੇਖੋ, ਇਹ ਵੇਖੋ, ਲਓ ਜੀ, ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਪੋਣੇ ਇਹਦੇ ਵਿੱਚ ਕੱਢ ਲਾਂਗੇ। ਤੇ ਨਾ ਹੀ ਆਪਾਂ ਮਸਲੇ ਆ, ਨਾ ਰਗੜੇ ਆ ਹੱਥਾਂ ਨਾਲ। ਤੇ ਹੁਣ ਆਪਾਂ ਦੋ ਤੋਂ ਤਿੰਨ ਵਾਰ ਇਹਨਾਂ ਨੂੰ ਸਾਫ਼ ਪਾਣੀ ਦੇ ਵਿੱਚ ਇਸੇ ਤਰੀਕੇ ਨਾਲ ਕੱਢ ਲਾਂਗੇ। ਦੇਖੋ ਜੀ, ਸਾਰੇ ਪੋਣੇ ਆਪਣੇ ਬਿਲਕੁਲ ਸਾਫ਼ ਹੋ ਗਿਆ, ਤੇ ਦੋ ਤੋਂ ਤਿੰਨ ਵਾਰ ਆਪਾਂ ਪਾਣੀ ਵਿੱਚ ਦੀ ਕੱਢ ਲਏ ਤੇ ਸਰਫ ਨਿਕਲ ਚੁੱਕੀ ਹੈ। ਹੁਣ ਪਾਣੀ ਬਿਲਕੁਲ ਸਾਫ਼ ਆ ਤੇ ਪੋਣੇ ਵੀ ਆਪਣੇ ਬਿਲਕੁਲ ਸਾਫ਼ ਹੋ ਗਏ, ਤੇ ਇੱਕ ਵੀ ਦਾਗ ਨਹੀਂ ਰਿਹਾ ਪੋਣਿਆਂ ਤੇ, ਬਿਲਕੁਲ ਸਾਫ਼ ਹੋ ਗਏ ਜੀ ਆਪਣੇ ਪੋਣੇ। ਦੇਖੋ, ਸਾਰੇ ਪੋਣੇ ਤੁਹਾਨੂੰ ਦਿਖਾਈ ਦਿੰਨੇ ਆਪਾਂ, ਵੇਖੋ। ਤੇ ਚਿੱਟੇ ਪੋਣੇ ਆਪਾਂ ਵੀਡੀਓ ਸ਼ੁਰੂ ਹੁੰਦੇ ਹੀ ਤੁਹਾਨੂੰ ਦਿਖਾਇਆ ਸੀਗਾ, ਇਹ ਚਿੱਟਾ ਜਿਹੜਾ ਸੀਗਾ ਪੋਣਾ, ਤੇ ਤੇ ਕਿੰਨੇ ਦਾਗ ਸੀ, ਤੇ ਇੱਕ ਵੀ ਦਾਗ ਨਹੀਂ ਹੈਗਾ। ਦੇਖੋ, ਹੁਣ ਆਪਾਂ ਇਹਨਾਂ ਨੂੰ ਪੋਣਿਆਂ ਨੂੰ ਬਸ ਇਸੇ ਤਰ੍ਹਾਂ ਹੀ ਨਿਚੋੜ ਕੇ ਸੁੱਕਣੇ ਲਗਾ ਦਾਂਗੇ। ਲਓ ਜੀ, ਹੁਣ ਆਪਾਂ ਪੋਣੇ ਧੋ ਕੇ ਸੁੱਕਣੇ ਲਗਾਤੇ ਆ। ਤੇ ਜੇਕਰ ਇਹ ਪੋਣੇ ਤੁਸੀਂ ਧੁੱਪ 'ਚ ਸੁਕਾਓਗੇ ਤਾਂ ਬਹੁਤ ਹੀ ਜ਼ਿਆਦਾ ਚਿੱਟੇ ਚਿੱਟੇ ਇਹ ਇਦੋਂ ਵੀ ਦਿਖਣਗੇ। ਤੇ ਦੇਖੋ, ਆਪਣੇ ਪੋਣੇ ਬਿਨਾਂ ਰਗੜੇ ਹੱਥਾਂ ਨਾਲ ਤੇ ਬਿਲਕੁਲ ਸਾਫ਼ ਹੋ ਗਏ ਆ। ਤੇ ਜੇਕਰ ਤੁਸੀਂ ਇਹ ਇੱਕ ਵਾਰ ਇਹ ਤਰੀਕਾ ਵਰਤ ਲਿਆ ਪੋਣੇ ਧੋਣ ਲਈ ਜੀ, ਤੇ ਹਰ ਵਾਰ ਇਹੀ ਤਰੀਕਾ ਵਰਤੋਂਗੇ, ਬਹੁਤ ਜ਼ਿਆਦਾ ਵਧੀਆ ਇਹ ਤਰੀਕਾ ਹੈਗਾ ਜੀ ਪੋਣੇ ਧੋਣ ਦਾ। ਤੇ ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਇਹ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।